ਚਾਅ ਚੜ੍ਹ ਜਾਂਦਾ ਸੀ ਕੰਮ ਨੂੰ ਵੇਖ ਕੇ, ਸਗੋਂ ਮੈਨੂੰ ਸ਼ੌਂਕ ਹੈ।
ਕੰਮ ਨੂੰ ਦੇਖ ਕੇ। ਹੂੰ
ਅਜੇ ਤੱਕ ਮੈਂ ਸਮਝ ਲਾ ਵੀ ਰਾਤ ਨੂੰ ਪਾਣੀ ਲਾ ਕੇ ਤੇ ਦਿਨੇ ਵੀ ਉਹਨਾਂ ਕੰਮ ਕਰ ਲੈਂਦਾ।
ਹੂੰ ਤੇ ਜਿਹੜੀ ਆਪਣੀ ਸੜਕ ਦੇ ਨਾਲ ਨਾਲ ਲਾਈਨ ਹੈਗਾ, ਤੁਸੀਂ ਕਿਸੇ ਵੀ ਜਗ੍ਹਾ ਨੂੰ ਵੇਸਟ ਨਹੀਂ ਛੱਡਿਆ ਹੈਗਾ, ਤੇ ਤੁਸੀਂ ਇਹ ਕੀ ਕੁਝ ਲਾਇਆ ਹੋਇਆ ਹੈਗਾ?
ਹਾਂਜੀ ਹਾਂਜੀ।
ਮੇਰੀ ਨੂੰਹ ਵੀ ਚੰਗੀ ਹੈ, ਮੇਰੇ ਪੁੱਤ ਵੀ ਚੰਗੇ।
ਚਲੋ ਵੀਡੀਓ ਕੋਈ ਤਾਂ ਦੇਖੂਗਾ, ਜੇ ਬਾਹਰੇ ਨਹੀਂ ਤਾਂ ਕੋਈ ਸੌ ਬੰਦਾ ਆਪਾਂ ਨੂੰ ਦੇਖ ਕੇ ਸੇਧ ਲੈ, ਇੰਨੇ ਬਹੁਤ ਹੈ ਕਿ ਨਹੀਂ?
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਇਹਦੇ ਵਿੱਚ ਅਸੀਂ ਮਿਕਸ ਕਰ ਲਿਆ ਮਾਡਲ ਸਾਰਾ, ਜਿਵੇਂ ਮੇਰੀਆਂ ਨਾਰਥ ਸਾਊਥ ਲਾਈਨਸ ਹੈ।
ਠੀਕ ਹੈ, ਚਲੋ ਵਧੀਆ ਬਾਪੂ। ਅੱਜ ਦੇ ਸਮੇਂ ਦੇ ਵਿੱਚ ਜੇ ਪੁੱਤ ਲਾਇਕ ਨਿਕਲੇ ਨਾ, ਉਹ ਤੋਂ ਵੱਡਾ ਹੋਰ ਕੁਝ ਨਹੀਂ ਹੋ ਸਕਦਾ।
ਹਾਂ ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਨਹੀਂ ਆਰਗੈਨਿਕ ਹੀ ਜਮਾ।
ਇਹ ਬਿਲਕੁਲ ਪਿਓਰ ਔਰਗੈਨਿਕ ਹੈ ਬਾਈ ਜੀ। ਇਹ ਇਹਦਾ ਡੇਢ ਕਿੱਲਾ ਮੇਰੇ ਕੋਲੇ।
ਹੂੰ ਅੱਛਾ।
ਇਹਦੇ 'ਚ ਪਿਛਲੇ ਸੱਤ ਤੋਂ ਅੱਠ ਸਾਲ ਤੋਂ ਅਸੀਂ ਕੋਈ ਰੇਹ ਸਪਰੇ ਨਹੀਂ ਪਾਈ ਹੈਗੀ।
ਲੈ ਸਾਨੂੰ ਤਾਂ ਔਰਗੈਨਿਕ ਦਾ ਪਤਾ ਹੀ ਨਹੀਂ ਸੀ, ਅਸੀਂ ਤਾਂ ਫਿਰ ਉਵੇਂ ਲੱਗੇ ਲੁੱਗੇ ਰਹਿੰਦੇ ਹੁੰਦੇ ਸੀ।
ਹੂੰ ਜਿੰਨੀ ਰੇਹ ਕਹਦੀ ਉਨੀ ਪਾ ਦਿੰਦੇ ਸੀ ਵੀ ਪੁੱਤ ਲਾਇਕ ਨਿਕਲਿਆ ਹੈਗਾ ਪੂਰਾ।
ਹਾਂ, ਉਹ ਰੇਹ ਰੂ ਪਾਈ ਪੂਈ ਜਾਂਦੇ ਹੁੰਦੇ ਸੀ। ਹਾਂ ਜੀ ਹਾਂ, ਇਹਨਾਂ ਨੇ ਕੰਮ ਚੱਕ ਲਿਆ ਐਵੇਂ ਆਖ ਦਈਏ। ਖੇਤੀਬਾੜੀ ਦੇ ਨਾਲ ਬਚਪਨ ਤੋਂ ਹੀ ਜੁੜਿਆ।
ਹੂੰ ਤੇ ਬਾਪੂ ਇਹ ਮੁੰਡਾ ਇਸ ਪਾਸੇ ਕਿਵੇਂ, ਤੁਸੀਂ ਜਿਵੇਂ ਇਹ ਤੋਂ ਪਹਿਲਾਂ ਤਾਂ ਕਣਕ ਝੋਨੇ ਦੀ ਖੇਤੀ ਕਰਦੇ ਸੀਗੇ, ਤੇ ਮੁੰਡਾ ਇਸ ਪਾਸੇ ਕਿਵੇਂ ਆ ਗਿਆ ਫਿਰ ਅਮਰੂਦਾਂ ਦਾ ਬਾਗ ਲਾਈ ਬੈਠਾ ਹੋਰ ਬੂਟੇ?
ਹਾਂ ਜੀ ਹਾਂ। ਇਹਨਾਂ ਨੂੰ ਗਿਆਨ ਹੀ ਇੰਨਾ ਜੀ ਪੜ੍ਹਾਈ ਦੇ ਵਿੱਚ, ਇਹਨਾਂ ਨੂੰ ਬਸ ਉਹ ਤਜਰਬੇ ਆਈ ਜਾਂਦੇ ਤੇ ਉਵੇਂ ਵੇਖ ਵੇਖ ਕੇ ਤੇ।
ਅਸਲ ਦੇ ਵਿੱਚ ਬਜ਼ੁਰਗ ਸਮਝਾਉਂਦੇ ਹੁੰਦੇ ਆ, ਹੁਣ ਤੁਹਾਨੂੰ ਇਹ ਦੱਸਦਾ ਵੀ ਆ ਆਪਾਂ ਇਹ ਲਾ ਦੇ।
ਹਾਂ ਜੀ, ਇਹ ਦੱਸਦਾ ਸਾਨੂੰ।
ਚਲੋ ਵਧੀਆ ਬਾਪੂ, ਅੱਜ ਦੇ ਸਮੇਂ ਦੇ ਵਿੱਚ ਜੇ ਪੁੱਤ ਲਾਇਕ ਨਿਕਲੇ ਨਾ, ਉਹ ਤੋਂ ਵੱਡਾ ਹੋਰ ਕੁਝ ਨਹੀਂ ਹੋ ਸਕਦਾ।
ਹਾਂ ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਨਹੀਂ ਆਮ ਆਪਣੇ ਕਿੰਨੇ ਨਸ਼ੇ ਚੱਲੀ ਜਾਂਦੇ ਆ।
ਹਾਂ ਜੀ ਹਾਂ, ਖੂਨ ਵੱਧ ਜਾਂਦਾ ਬੰਦੇ ਦਾ,
ਹਾਂ, ਤੁਸੀਂ ਤਾਂ ਹੀ ਆ ਬਾਪੂ, ਨਹੀਂ ਤਾਂ ਆਮ ਜਿਹੜਾ ਜਿਹਦਾ ਪੁੱਤ ਸਹੀ ਨਾ ਹੋਵੇ ਤੇ ਉਹਨੂੰ ਕੰਮ ਕਰਨ ਨੂੰ ਹੀ ਨਹੀਂ ਜੀ ਕਰਦਾ ਬੰਦੇ ਦਾ।
ਉਹਦਾ ਟੈਨਸ਼ਨ ਟੈਨਸ਼ਨ ਹੀ ਮਰ ਜਾਂਦੀ ਹੈ।
ਹਾਂ। ਹੂੰ ਬਾਪੂ ਜੀ, ਆਪਾਂ ਆਮ ਗੱਲਬਾਤ ਕਰੀਏ, ਸਾਡੇ ਵਰਗੇ ਮੁੰਡੇ ਘੱਟ ਹਜੇ ਕੰਮ ਕਰਦੇ ਆ। ਤੁਸੀਂ ਜਿਵੇਂ ਹੁਣ ਇੱਥੇ ਖੇਤ ਵਿੱਚ ਕੰਮ ਕਰੀ ਜਾਂਦੇ ਆ, ਤੁਹਾਡਾ ਸਰੀਰ ਵੀ ਦੱਸਦਾ ਵੀ ਤੁਸੀਂ ਬਹੁਤ ਕੰਮ ਕਰਦੇ, ਕਿਉਂਕਿ ਸ਼ਮਕ ਵਰਗਾ ਸਰੀਰ ਉਸੇ ਬੰਦੇ ਦਾ ਹੀ ਹੁੰਦਾ ਜਿਹੜਾ ਕੰਮ ਕਰਦਾ ਹੋਵੇ।
ਹਾਂਜੀ
ਵੀ ਤੁਸੀਂ ਹੁਣ ਇਸ ਉਮਰ ਦੇ ਵਿੱਚ ਵੀ ਤੁਹਾਨੂੰ ਐ ਨਹੀਂ ਲੱਗਦਾ ਵੀ ਬਹਿ ਜਾਈਏ
ਹਾਂਜੀ। ਨਾ ਜੀ, ਮੈਨੂੰ ਅਜੇ ਤਾਈਂ ਕੋਈ ਸਮੱਸਿਆ ਨਹੀਂ, ਮੈਨੂੰ ਤਾਂ ਚਾਅ ਚੜ੍ਹ ਜਾਂਦਾ ਸੀ ਕੰਮ ਨੂੰ ਵੇਖ ਕੇ, ਸਗੋਂ ਮੈਨੂੰ ਸ਼ੌਂਕ ਹੈ ਕੰਮ ਕਰਨ ਦਾ।
ਕੰਮ ਨੂੰ ਦੇਖ ਕੇ? ਹੂੰ ਹੂੰ
ਅਜੇ ਤੱਕ ਮੈਂ ਸਮਝ ਲਾ ਵੀ ਰਾਤ ਨੂੰ ਪਾਣੀ ਲਾ ਕੇ ਤੇ ਦਿਨੇ ਵੀ ਉਹਨਾਂ ਕੰਮ ਕਰ ਲੈਂਦਾ, ਚੌਵੀ ਘੰਟੇ ਅਜੇ ਤਾਈਂ ਕੰਮ ਕਰ ਲੈਂਦਾ।
ਹੂੰ ਹੂੰ। ਇਹ ਨਾ ਇਹ ਬਾਪੂ ਜੀ ਬਾਈ ਦੇ ਫਾਦਰ ਸਾਹਿਬ ਆ, ਤੇ ਬਾਈ ਵੀ ਬਹੁਤ ਕੰਮ ਕਰਦਾ।
ਕੋਈ ਮੇਰਾ।
ਹੁਣ ਤੁਸੀਂ ਬਾਈ ਦੇ ਪਹਿਰਾਵੇ ਤੇ ਨਾ ਜਾਓ ਜੇ, ਮੈਂ ਆਇਆ ਸੀਗਾ, ਬਾਈ ਨੇ ਵੀਡੀਓ ਕਰਨੀ ਸੀ, ਅਸੀਂ ਤਾਂ ਕਰਕੇ ਬਾਈ ਨੇ ਜਿਹੜੇ ਹੈਗੇ ਆ ਕੱਪੜੇ ਇਹ ਚੇਂਜ ਕਰੇ ਆ। ਜੇ ਆਪਾਂ ਬਾਈ ਵੀ ਇੱਥੇ ਕੰਮ ਕਰਦੇ, ਪਰ ਬਾਪੂ ਨੂੰ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ, ਕਿਉਂਕਿ ਆਮ ਜੇ ਬਾਪੂ ਆਪਾਂ ਦੇਖੀਏ, ਕਿਉਂਕਿ ਆਮ ਆ ਇਸ ਉਮਰ ਦੇ ਵਿੱਚ ਜਿਹੜੇ ਬਜ਼ੁਰਗ ਆ ਉਹ ਬਸ ਸੰਨਿਆਸ ਲੈ ਲੈਂਦੇ ਆ, ਵੀ ਤਾਸ਼ ਤੂਸ ਤੇ ਖੇਡ ਲੈਂਦੇ ਆ ਜਾਂ ਤੇ ਮੋੜ ਮੋੜ ਤੇ ਬਹਿ ਜਾਂਦੇ ਆ, ਪਰ ਕੋਈ ਪਿੰਡ ਦੇ ਵਿੱਚ ਕੋਈ ਦਸ ਪੰਦਰਾਂ ਬੰਦੇ ਹੁੰਦੇ ਆ ਜਿਹੜੇ ਕੰਮ ਕਰਦੇ ਆ।
ਹਾਂ ਜੀ ਹਾਂ,
ਕੋਈ ਬਿਮਾਰੀ ਸ਼ਮਾਰੀ?
ਕੋਈ ਬਿਮਾਰੀ ਨਹੀਂ ਹੈ ਇਸ ਟਾਈਮ ਤਾਂ, ਕੱਲ੍ਹ ਦਾ ਪਤਾ ਨਹੀਂ, ਇਸ ਟਾਈਮ ਕੋਈ ਬਿਮਾਰੀ ਨਹੀਂ ਮੈਨੂੰ, ਨਾ ਮੇਰਾ ਸਿਰ ਵੀ ਨਹੀਂ ਕਿਤੇ ਦੁਖਿਆ, ਨਾ ਮੈਨੂੰ ਕਿਤੇ ਕੋਈ ਬੁਖਾਰ ਚੜ੍ਹਿਆ ਵਾਲਾ।
ਅੱਛਾ। ਹੂੰ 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 ਮੈਨੂੰ ਤਾਂ ਬਾਪੂ ਪਹਿਲਾਂ ਪਤਾ ਨਹੀਂ ਸੀਗਾ ਵੀ ਤੁਸੀਂ, ਮੈਂ ਤਾਂ ਕਹਿੰਦਾ ਚਲੋ ਕੰਮ ਕਰੀ ਜਾਂਦੇ ਆ, ਮੈਨੂੰ ਬਾਈ ਨੇ ਦੱਸਿਆ ਵੀ ਫਾਦਰ ਸਾਹਿਬ ਆ।
ਹਾਂਜੀ ਹਾਂ, ਹਾਂਜੀ ਹਾਂ,
ਨਹੀਂ ਆਮ ਤਾਂ ਹੁੰਦਾ ਨਾ ਵੀ ਘੱਟ ਕੰਮ ਕਰ ਕਰਦੇ ਆ ਬਜ਼ੁਰਗ ਵੀ।
ਹਾਂਜੀ ਹਾਂ,
ਚਲੋ ਬਹੁਤ ਪਹਿਲਾਂ ਤੁਸੀਂ ਕੰਮ ਪਹਿਲਾਂ ਵੀ ਕਰਿਆ ਹੋਣਾ, ਪਰ ਹੁਣ ਮੁੰਡੇ ਨੇ ਨਵਾਂ ਕੰਮ ਸ਼ੁਰੂ ਕੀਤਾ ਵੀ ਤੁਸੀਂ ਪੂਰਾ ਹੱਥ ਵਟਾਉਣੇ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ ਜੀ, ਹੱਥ ਵਟਾਉਣੇ। ਬਾਕੀ ਸਾਡੇ ਨਾਲ ਵੀ ਵਧਾਈ ਜਾਂਦਾ ਜ਼ਿਆਦਾ ਕੰਮ। ਹੁਣ ਬਾਗ ਲਾ ਲਿਆ ਸਾਰਾ, ਆਹ ਔਰਗੈਨਿਕ ਕਰ ਲਿਆ।
ਹੂੰ
ਸਾਨੂੰ ਤਾਂ ਔਰਗੈਨਿਕ ਦਾ ਪਤਾ ਹੀ ਨਹੀਂ ਸੀ, ਅਸੀਂ ਤਾਂ ਫਿਰ ਉਵੇਂ ਲੱਗੇ ਲੁੱਗੇ ਰਹਿੰਦੇ ਹੁੰਦੇ ਸੀ।
ਹੂੰ ਜਿੰਨੀ ਰੇਹ ਕਹਦੀ ਉਨੀ ਪਾ ਦਿੰਦੇ ਸੀ।
ਹਾਂ, ਉਹ ਰੇਹ ਰੂ ਪਾਈ ਪੂਈ ਜਾਂਦੇ ਹੁੰਦੇ ਸੀ। ਇਹਨਾਂ ਨੇ ਕੰਮ ਚੱਕ ਲਿਆ ਐਵੇਂ ਆਖ ਦਈਏ।
ਹਾਂ।
ਮੇਰਾ ਮਨ ਖੁਸ਼ ਹੈ।
ਹੂੰ
ਮੇਰਾ ਮਨ ਬਿਲਕੁਲ ਖੁਸ਼ ਹੈ।
ਹੂੰ।
ਮੇਰੀ ਨੂੰਹ ਵੀ ਚੰਗੀ ਹੈ, ਮੇਰੇ ਪੁੱਤ ਵੀ ਚੰਗੇ, ਦੋਨੇ ਰਲ ਮਿਲ ਕੇ ਕਮਾਈ ਕਰਦੇ, ਮੈਨੂੰ ਕੋਈ ਤਕਲੀਫ ਨਹੀਂ।
ਹੂੰ। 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 ਹਾਂ ਬਾਪੂ, ਮੈਨੂੰ ਪਤਾ ਬਾਈ ਤੁਹਾਨੂੰ ਰੋਕਦੇ ਵੀ ਹੋਣੇ ਕੰਮ ਤੋਂ ਵੀ ਤੁਸੀਂ ਸਾਹ ਲੈ ਲਓ।
ਹਾਂ ਜੀ ਹਾਂ, ਮੇਰੀ ਨੂੰਹ ਵੱਧ ਰੋਕਦੀ ਹੈ,
ਹਾਂ
ਬਾਪੂ ਅੱਗੇ ਤੂੰ ਜ਼ਿਆਦਾ ਚਿਰ ਜਿਉਂਦਾ ਰਹੇਗਾ।
ਹਾਂ।
ਮੈਂ ਕਿਹਾ ਨਹੀਂ, ਇਹ ਨਹੀਂ ਕੋਈ ਪਤਾ ਹੁੰਦਾ ਭਾਈ।
ਪਰ ਹਾਂ ਬਾਪੂ, ਜੇ ਸਰੀਰ ਜੇ ਕੰਮ ਕਰਦੇ ਰਹੀਏ ਤਾਂ ਆਪਾਂ ਵੀ ਸਰੀਰ ਓਨਾ ਹੀ ਵਧੀਆ ਰਹਿੰਦਾ ਹਨਾ, ਜਿੰਨਾ ਹੱਡ ਹੱਡ ਪੈਰ ਜਿੰਨਾ ਚੱਲਦਾ ਰਹੇ।
ਹਾਂ ਜੀ ਹਾਂ, ਮੁੜਕਾ ਨਿਕਲਦਾ ਜੀ। ਹਾਂ ਜੀ ਹਾਂ।
ਸੋ ਬਾਪੂ ਨਾਲ ਇਹ ਤੁਹਾਨੂੰ ਥੋੜ੍ਹਾ ਜਿਹਾ ਵੀਡੀਓ ਤਾਂ ਬਣਾਈ ਆ ਵੀ ਚਲੋ ਆਪਾਂ ਨੂੰ ਵੀ ਸੇਧ ਮਿਲ ਸਕੇ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਆਪਣਾ ਕੰਮ ਕੀ ਹੁੰਦਾ, ਆਪਾਂ ਥੋੜ੍ਹਾ ਜਿਹਾ ਕੰਮ ਘੱਟ ਕਰਕੇ ਖੁਸ਼ ਆ। ਅਤੇ ਆਮ ਆਪਣਾ ਕੋਲ ਚਲੋ ਹੁਣ ਬੈਟਰੀਆਂ ਜਿਹੀਆਂ ਸਕੂਟਰੀਆਂ ਚੱਲੀਆਂ, ਮੇਰੇ ਕੋਲ ਵੀ ਹੈਗੀ ਆ, ਅਤੇ ਉਹਨਾਂ 'ਤੇ ਆਮ ਜਿਹੜੇ ਬਜ਼ੁਰਗ ਆ ਇਹ ਸਾਈਕਲਾਂ 'ਤੇ ਫਿਰਦੇ ਹੁੰਦੇ ਆ ਅਤੇ ਕੰਮ ਵੀ ਆਪਣੇ ਨਾਲੋਂ ਹਜੇ ਵੀ ਦੁੱਗਣਾ ਕਰਦੇ ਹੋਣਗੇ। ਅਤੇ ਇਸ ਉਹ ਜੇ ਕਿਸਾਨ ਭਰਾ ਜਿਹੜੇ ਬਾਪੂ ਹੈਗੇ ਆ, ਇਹਨਾਂ ਤੋਂ ਆਪਾਂ ਨੂੰ ਸਿੱਖਿਆ ਲੈ ਕੇ ਅਤੇ ਆਪਾਂ ਨੂੰ ਕੰਮ ਕਰਨਾ ਚਾਹੀਦਾ। ਤੇ ਜਿਹੜੀ ਆਪਣੀ ਸੜਕ ਦੇ ਨਾਲ ਨਾਲ ਲਾਈਨ ਹੈਗਾ, ਤੁਸੀਂ ਕਿਸੇ ਵੀ ਜਗ੍ਹਾ ਨੂੰ ਵੇਸਟ ਨਹੀਂ ਛ- ਛੱਡਿਆ ਹੈਗਾ, ਅਤੇ ਤੁਸੀਂ ਇਹ ਕੀ ਕੁਝ ਲਾਇਆ ਹੋਇਆ ਹੈਗਾ ਜੇ ਆਪਾਂ ਗੱਲਬਾਤ ਕਰੀਏ?
ਹਾਂਜੀ ਹਾਂਜੀ। ਇਹਦੇ 'ਚ ਬਾਈ ਜੀ ਆਪਣੇ ਮੈਡੀਸਨਲ ਪਲਾਂਟ ਆ ਸਾਰੇ, ਹਰਬਲ ਪਲਾਂਟ।
ਠੀਕ ਹੈ।
ਜਿਵੇਂ ਬਿਲਕੁਲ ਕਾਰਨਰ ਤੋਂ ਸ਼ੁਰੂ ਕਰੀਏ ਤਾਂ ਜਿਵੇਂ ਉਹ ਨਸੂੜਾ ਅੱਗੇ, ਇਹ ਬਹੇੜਾ, ਇਹ ਹਰੜ ਦਾ ਬੂਟਾ ਹੈ, ਇਹ ਪੂਰੇ ਦਰਖਤ ਬਣ ਜਾਂਦੇ ਆ ਤਿੰਨੋਂ ਬੂਟੇ ਤਾਂ ਬਹੁਤ ਵੱਡੇ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਛੋਟੇ ਬੂਟੇ ਜਿਵੇਂ ਆ ਆਲ ਸਪਾਈਸ ਦਾ ਬੂਟਾ, ਇਹ ਇਹਦਾ ਪੱਤਾ ਹੈ।
ਹੂੰ ਹੂੰ
ਇਹ ਤੁਸੀਂ ਦੇਖੋਗੇ, ਇਹਨੂੰ ਜੇ ਤੁਸੀਂ ਚਬਾ ਕੇ ਦੇਖੋਗੇ ਤਾਂ ਇਹ ਬਿਲਕੁਲ ਮਸਾਲਿਆਂ ਵਰਗਾ ਟੇਸਟ ਆਉਂਦਾ ਇਹਦੇ ਵਿੱਚੋਂ।
ਹੂੰ ਜੀ।
ਇਹਨੂੰ ਆਪਾਂ ਸਬਜ਼ੀ 'ਚ ਵੀ ਯੂਜ਼ ਕਰ ਸਕਦੇ ਹਾਂ ਮਸਾਲਿਆਂ ਦੀ ਜਗ੍ਹਾ ਤੇ, ਬਿਲਕੁਲ ਨੈਚੁਰਲ ਹੈ।
ਹੂੰ ਹੂੰ
ਹੂੰ। ਤੇ ਉਸ ਤੋਂ ਅੱਗੇ ਆਪਣੇ ਕੋਲ ਇਹ ਆ ਗਿਆ ਆਲੂ ਬੁਖਾਰਾ।
ਹੂੰ ਹੂੰ।
ਉਸ ਤੋਂ ਅੱਗੇ ਉਹ ਅੜੂਸਾ ਆ ਗਿਆ, ਜਿਹੜਾ ਜ਼ਿਆਦਾ ਝਾੜੀਆਂ ਜਿਹੀਆਂ ਫੈਲੀਆਂ ਹੋਈਆਂ।
ਇਹ ਇਹ ਵੀਰੇ ਕਾਹਦੇ ਕੰਮ ਆਉਂਦਾ ਜੇ ਆਪਾਂ ਇਹਦੀ?
ਅੜੂਸਾ ਬਈ ਜਿੰਨੀ ਮਰਜ਼ੀ ਪੁਰਾਣੀ ਖੰਘ ਰੇਸ਼ਾ ਹੋਵੇ ਆਪਾਂ ਨੂੰ, ਇਹ ਪੱਟ ਦਿੰਦਾ ਜੀ।
ਹੂੰ। ਅੱਛਾ, ਇਹ ਪੱਤੇ ਬਈ?
ਹੂੰ। ਹਾਂ, ਇਹਦੇ ਪੱਤੇ ਰਗੜ ਕੇ ਜਾਂ ਉਹਨੂੰ ਉਬਾਲ ਕੇ ਕਾੜਾ ਬਣਾ ਕੇ ਵੀ ਆਪਾਂ ਬੱਚੇ ਨੂੰ ਦੇ ਸਕਦੇ ਹਾਂ ਜਾਂ ਆਪ ਵੀ ਪੀ ਸਕਦੇ ਹਾਂ।
ਹੂੰ ਹੂੰ।
ਬਹੁਤ ਵਧੀਆ ਮੈਡੀਸਨਲ ਵੈਲਿਊ ਹੈ ਇਹਦੀ।
ਠੀਕ ਹੈ। ਇਹ ਤੁਸੀਂ ਇਹ ਲਾਇਆ ਹੋਇਆ ਜੀ ਉਹ ਆਪਣਾ ਅਨਾਰ?
ਹਾਂਜੀ।
ਜਿਵੇਂ ਰੇ ਰੇਤਾ ਜ਼ਿਆਦਾ ਭਾਲਦਾ ਅਨਾਰ ਫਿਰ?
ਅਨਾਰ ਨਾ ਜਿਹੜਾ ਇਹ, ਇਹਨੂੰ ਜ਼ਿਆਦਾ ਰੇਤਲਾ ਰੇਤਲੀ ਮਿੱਟੀ ਚਾਹੀਦੀ ਹੈ, ਯਾਨੀ ਕਿ ਪੋਲੀ ਮਿੱਟੀ ਚਾਹੀਦੀ ਹੈ ਜੜਾਂ ਫੈਲਾਉਣ ਨੂੰ।
ਵੀ ਜੜ੍ਹਾਂ ਫਲਾਉਣ ਵਾਸਤੇ।
ਹਾਂ, ਇਹ ਅਸੀਂ ਇਹ ਤਕਰੀਬਨ ਤਿੰਨ ਫੁੱਟ ਦਾ ਜਿਹੜਾ ਤਿੰਨ ਤਿੰਨ ਫੁੱਟ ਦਾ ਜਿਹੜਾ ਵਾਇਆ ਚ ਇਹਦੇ ਕੱਢੇ ਹੋਏ ਆ, ਤੇ ਉਹਦੇ 'ਚ ਅਸੀਂ ਟਿੱਬੇ ਦਾ ਰੇਤਾ ਮੰਗਾ ਕੇ ਸਪੈਸ਼ਲ ਟਰਾਲਾ ਲਵਾ ਕੇ ਉਹਦੇ 'ਚ ਭਰ ਕੇ ਅਸੀਂ ਵਿੱਚ ਲਾਏ ਆ, ਤਾਂ ਕਿ ਇਹਨੂੰ ਇਹਦੀਆਂ ਜੜਾਂ ਜਦੋਂ ਤੱਕ ਇਹਦੀਆਂ ਹਾਰਡ ਮਿੱਟੀ ਤੱਕ ਜੜਾਂ ਪਹੁੰਚਣਗੀਆਂ, ਉਦੋਂ ਤੱਕ ਮੋਟੀਆਂ ਹੋ ਜਾਣਗੀਆਂ ਜੜਾਂ ਇਹਦੀਆਂ, ਤਾਂ ਫੇਰ ਇਹਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ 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 ਹੂੰ। ਆਪਾਂ ਘਰ ਜੋਗੇ ਫਰੂਟ ਹੋਰ ਜਿਵੇਂ ਅਮਰੂਦਾਂ ਦਾ ਬਾਗ ਵੀ ਲੱਗੇ ਉਹਦੇ ਵਿੱਚ ਵੀ ਲਾਉਣਾ ਚਾਹੁੰਦੇ ਆ, ਤੇ ਬਾਈ ਤੁਸੀਂ ਇਹ ਕੀ ਜਿਵੇਂ ਹੁਣ ਅਮਰੂਦਾਂ ਦਾ ਤੁਹਾਨੂੰ ਲੱਗਦਾ ਨਹੀਂਗਾ ਵੀ ਤੁਸੀਂ ਜਿਵੇਂ ਅੰਬ ਲਾਤੇ ਆ ਇੱਥੇ, ਵੀ ਤੁਹਾਨੂੰ ਲੱਗਦਾ ਨਹੀਂਗਾ ਵੀ ਅੰਬ ਜਿਹੜੇ ਹੈਗੇ ਅਮਰੂਦਾਂ ਨੂੰ ਨੱਪ ਲੈਣਗੇ?
ਹੂੰ। ਇਹਦੇ 'ਚ ਬਈ ਜੇ ਆਪਣੀ ਨਾ ਸੋਚ ਦਿਨ ਬ ਦਿਨ ਬਦਲਦੀ ਹੈ ਹਨਾ।
ਜੀ।
ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਅਸੀਂ ਲਾਇਆ ਸੀਗਾ ਅਮਰੂਦਾਂ ਦਾ ਬਾਗ, ਤਾਂ ਅਸੀਂ ਇਹੀ ਸੋਚ ਕੇ ਲਾਇਆ ਸੀਗਾ ਕਿ ਯਾਰ ਠੇਕੇ ਦੇ ਦਾਂਗੇ ਹਨਾ, ਮੋਨੋਕਲਚਰ ਸੋਚਿਆ ਸੀਗਾ, ਪਰ ਸੋਚਿਆ ਸੀ ਔਰਗੈਨਿਕ ਸੀਗਾ।
ਹੂੰ। ਠੀਕ ਹੈ। ਹੂੰ ਹੂੰ ਹੂੰ
ਫਿਰ ਮੈਨੂੰ ਕਿਸੇ ਬਹੁਤ ਬੰਦੇ ਨੇ ਸਲਾਹ ਦਿੱਤੀ ਵੀ ਸੀਗੀ ਕਿ ਤੁਸੀਂ ਮੋਨੋਕਲਚਰ ਵਾਲੀ ਸਾਈਡ ਨਾ ਜਾਓ, ਤੁਸੀਂ ਔਰਗੈਨਿਕ ਕਰਨਾ ਤਾਂ ਤੁਸੀਂ ਉਹਨੂੰ ਮਿਕਸ ਕਰੋ।
ਹੂੰ ਹੂੰ।
ਤਾਂ ਉਸ ਟਾਈਮ ਅਸੀਂ ਮਿਕਸ ਤਾਂ ਕੀਤਾ, ਪਰ ਉਸ ਤਰੀਕੇ ਨਾਲ ਮਿਕਸ ਨਹੀਂ ਕੀਤਾ ਜਿਵੇਂ ਚਾਹੀਦਾ ਸੀਗਾ।
ਠੀਕ ਹੈ।
ਅਸੀਂ ਅਮਰੂਦਾਂ ਦਾ ਇੱਕ ਪਾਸੇ ਕਰ ਲਿਆ ਤੇ ਇੱਕ ਪਾਸੇ ਅਸੀਂ ਮਿਕਸ ਕਰ ਲਿਆ ਦੂਜਾ ਹਨਾ।
ਹੂੰ। ਹਾਂਜੀ। ਹੂੰ।
ਤਾਂ ਹੁਣ ਅਸੀਂ ਇਹ ਚੀਜ਼ ਸੋਚੀ ਹੈ ਕਿ ਸੋਚ ਕੀ ਕਰ ਹੀ ਦਿੱਤੀ ਹੈ, ਇਹਦੇ ਵਿੱਚ ਅਸੀਂ ਮਿਕਸ ਕਰ ਲਿਆ ਮਾਡਲ ਸਾਰਾ।
ਹੂੰ ਠੀਕ ਹੈ।
ਜਿਵੇਂ ਮੇਰੀਆਂ ਨਾਰਥ ਸਾਊਥ ਲਾਈਨਸ ਹੈ, ਇਹ ਗਿਆਰਾਂ ਲਾਈਨਾਂ ਹੈ ਅਮਰੂਦਾਂ ਦੀਆਂ, ਅਠਾਰਾਂ ਅਠਾਰਾਂ ਬੂਟੇ ਆ ਵਿੱਚ।
ਹੂੰ ਹੂੰ ਹੂੰ
ਬਿਲਕੁਲ ਇੱਧਰ ਨਾਰਥ ਵਾਲੀ ਸਾਈਡ ਹੈ, ਬਿਲਕੁਲ ਜਿਹੜੀ ਇੱਕ ਲਾਈਨ ਛੱਡ ਕੇ ਅਸੀਂ ਜਿਹੜੀ ਇੱਕ ਪੂਰੀ ਲਾਈਨ ਹੈ, ਦਸ ਬੂਟੇ ਆ ਜਿਹੜੇ, ਚਾਰ ਬੂਟਿਆਂ ਦੇ ਵਿਚਾਲੇ ਬੂਟਾ ਜਿਹੜਾ ਬਣ ਰਿਹਾ ਆਪਣੇ ਕੋਲੇ, ਜਗ੍ਹਾ ਬਣ ਰਹੀ ਹੈ, ਉੱਥੇ ਅਸੀਂ ਇੱਕ ਲਾਈਨ ਪੂਰੀ ਲੀਚੀਆਂ ਦੀ ਕੱਢਤੀ ਐਵੇਂ।
ਹੂੰ ਹੂੰ ਜੀ।
ਉਹ ਤੋਂ ਅੰਦਰਲੇ ਪਾਸੇ ਫਿਰ ਅਸੀਂ ਇੱਕ ਇੱਕ ਬੂਟਾ ਜਿਵੇਂ ਅੰਬ ਤੇ ਕੇਲਾ, ਅੰਬ ਤੇ ਕੇਲੇ ਦਾ ਬਹੁਤ ਵਧੀਆ ਮਿਕਸ ਹੁੰਦਾ ਕਿਉਂਕਿ ਦੋਨਾਂ ਨੂੰ ਪਾਣੀ ਵੱਧ ਚਾਹੀਦਾ ਹੁੰਦਾ, ਤਾਂ ਅੰਬ ਨੂੰ ਵੀ ਪਾਣੀ ਵੱਧ ਚਾਹੀਦਾ, ਕੇਲੇ ਨੂੰ ਵੀ।
ਹੂੰ ਹੂੰ ਹਾਂ ਹਾਂ। ਹੂੰ
ਉਸ ਤੋਂ ਬਾਅਦ ਅਗਲੀ ਲਾਈਨ ਫੇਰ ਆ ਇੱਕ ਅੰਬ ਤੇ ਕੇਲਾ, ਇਹਨੂੰ ਅਲਟਰਨੇਟਿਵ ਐਵੇਂ ਅਸੀਂ ਡਾਇਗਨਲੀ ਬਣਾਇਆ ਹੋਇਆ, ਤੁਸੀਂ ਤੁਹਾਡੇ ਸਾਹਮਣੇ ਹੀ ਹੈ।
ਹੂੰ ਹੂੰ ਹੂੰ
ਤਾਂ ਇਹ ਮੇਰਾ ਜਿਹੜਾ ਅੰਬ ਤੇ ਲੀਚੀ ਹੈ ਜਿਹੜੇ, ਇਹ ਮੇਰੀ ਨਾਲ ਤਾਂ ਵਿੰਡ ਬ੍ਰੇਕ ਦਾ ਕੰਮ ਕਰਨਗੇ, ਕਿਉਂਕਿ ਇੱਧਰੋਂ ਨਾਰਥ ਤੋਂ ਜਿੰਨੀਆਂ ਵੀ ਠੰਡੀਆਂ ਹਵਾਵਾਂ ਆਉਣਗੀਆਂ ਤਾਂ ਉਹ ਉਹਨਾਂ ਨੂੰ ਰੋਕਣਗੇ, ਨਾਲ ਤਾਂ ਨਾਲੇ ਇਹਨਾਂ ਦਾ ਕੋਈ ਛਾਂ ਜਿਹੜੀ ਉਹ ਛੋਟੇ ਬੂਟਿਆਂ ਨੂੰ ਪ੍ਰੋਬਲਮ ਨਹੀਂ ਦੇਊਗੀ।
ਹਾਂ ਹਾਂ। ਹੂੰ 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 ਹੂੰ
ਤੇ ਜਿਹੜੇ ਤੁਸੀਂ ਗੱਲ ਕੀਤੀ ਹੈ ਵੀ ਅਮਰੂਦਾਂ ਨੂੰ ਨੱਪ ਲੈਣਗੇ, ਅਮਰੂਦ ਮੇਰੇ ਕੋਲ ਦੋ ਦੋ ਸਵਾ ਦੋ ਸਾਲ ਦਾ ਹੋ ਗਿਆ, ਦਸ ਤੋਂ ਬਾਰਾਂ ਸਾਲ ਲਾਈਫ ਹੁੰਦੀ ਆ ਅਮਰੂਦ ਦੀ।
ਹੂੰ ਹੂੰ
ਉਹ ਤੋਂ ਬਾਅਦ ਅਮਰੂਦ ਰਹਿੰਦੇ ਆ ਪਰ ਉਹਦੀ ਮਿਠਾਸ ਘੱਟ ਜਾਂਦੀ ਹੈ, ਉਹਦਾ ਕੁਆਲਿਟੀ ਘੱਟ ਜਾਂਦੀ ਹੈ। ਤਾਂ ਦਸ ਤੋਂ ਬਾਰਾਂ ਸਾਲਾਂ ਬਾਅਦ ਜੇ ਮੇਰੇ ਕੋਲੇ ਅੰਬ ਪ੍ਰੋਬਲਮ ਦੇਊਗਾ ਵੀ ਤਾਂ ਮੈਨੂੰ ਇਹਨੂੰ ਪੱਟਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਜੇ ਕਿਸੇ ਬੂਟੇ ਨੂੰ ਕਰੂਗੀ ਪ੍ਰੋਬਲਮ ਤਾਂ ਅਦਰਵਾਈਜ਼ ਸੱਤ ਅੱਠ ਸਾਲ ਅੰਬ ਨੂੰ ਲੱਗ ਜਾਂਦੇ ਆਰਾਮ ਨਾਲ।
ਹੂੰ ਹੂੰ ਹੂੰ
ਹੂੰ ਤਾਂ ਕਰਕੇ ਇਹ ਅਸੀਂ ਮਿਕਸ ਕਰਤਾ।
ਹੂੰ
ਇਹ ਤੋਂ ਬਾਅਦ ਜਿਹੜੀਆਂ ਲਾਈਨ ਹੈ ਇਹ ਐਵੇਂ ਅਸੀਂ ਲਾਈਨਾਂ ਬਣਾ ਲਈਆਂ, ਜਿਵੇਂ ਮੰਨ ਲਓ ਇੱਕ ਲਾਈਨ ਐਪਲ ਦੀ ਕੱਢ ਦਾਂਗੇ, ਇੱਕ ਆੜੂ, ਇੱਕ ਆਲੂ ਬੁਖਾਰਾ, ਫਿਰ ਕਿੰਨੂ ਉਧਰ ਮੈਂ ਲਾਤੇ ਆ, ਮਾਲਟੇ ਲਾਤੇ ਆ।
ਹੂੰ ਹੂੰ ਹੂੰ
ਸੈਂਟਰ ਦੇ ਵਿੱਚ ਇਹਦੇ ਥੋੜ੍ਹਾ ਜਿਹਾ ਛੋਟਾ ਜਿਹਾ ਇੱਕ ਬਣਾ ਕੇ ਇੱਕ ਹੱਟ ਟਾਈਪ ਬਣਾ ਕੇ ਫਿਰ ਉਹਦੇ 'ਚ ਰਸਤਾ ਬਣਾ ਕੇ ਉਹਦੇ 'ਚ ਅੰਗੂਰਾਂ ਦੀਆਂ ਵੱਲਾਂ ਚੜਾਵਾਂਗੇ।
ਹੂੰ
ਇਹ ਸਾਰੇ ਸੋਚਿਆ ਹੋਇਆ, ਮੈਨੀਫੈਸਟੇਸ਼ਨ ਹੈ।
ਠੀਕ। ਅੱਛਾ ਅੱਛਾ।
ਹੂੰ
ਇਹ ਅੱਗੇ ਵੀ ਬੰਦਾ ਜੇ ਇਸ ਤਰੀ ਇਹ ਇਸ ਕੰਮ ਦੇ ਵਿੱਚ ਆ ਜੇ ਫਿਰ ਬੰਦਾ ਦਿਮਾਗ ਜ਼ਿਆਦਾ ਕੰਮ ਕਰਦਾ।
ਹਾਂ ਹਾਂ, ਸਾਰਾ ਦਿਨ ਇਮੇਜਿਨ ਕਰਦਾ ਰਹਿੰਦਾ ਬੰਦਾ ਇਹ ਚੀਜ਼ਾਂ।
ਹਾਂ ਹਾਂ। ਇੱਕ ਤਾਂ ਹੁੰਦਾ ਵੀਰੇ ਵੀ ਕਈ ਨਾਂ ਦਾ ਔਰਗੈਨਿਕ ਹੀ ਹੁੰਦਾ ਵੀ ਕਹਿ ਦਿੰਦੇ ਅਸੀਂ ਔਰਗੈਨਿਕ ਆ, ਤੇ ਪਰ ਉਹ ਖਾਦਾਂ ਦੀ ਵਰਤੋਂ ਵੀ ਕਰਦੇ ਆ ਤੇ ਸਾਰਾ ਕੁਝ ਹੀ ਕਰਦੇ ਆ ਤੇ ਵੇਚੀ ਵੀ ਉਹ ਔਰਗੈਨਿਕ ਦੇ ਰੇਟ ਤੇ ਹੀ ਜਾਂਦੇ ਆ।
ਹੂੰ
ਤੇ ਤੁਹਾਡਾ ਇਹ ਜਿਹੜਾ ਹੈਗਾ ਕੀ ਕੁਦਰਤੀ ਤਰੀਕੇ ਨਾਲ ਔਰਗੈਨਿਕ ਹੀ ਹੈ ਜਮਾਂ?
ਇਹ ਬਿਲਕੁਲ ਪਿਓਰ ਔਰਗੈਨਿਕ ਹੈ ਬਾਈ ਜੀ। ਇਹ ਇਹ ਤਾਂ ਡੇਢ ਕਿੱਲਾ ਮੇਰੇ ਕੋਲੇ, ਇਹਦੇ 'ਚ ਪਿਛਲੇ ਸੱਤ ਤੋਂ ਅੱਠ ਸਾਲ ਤੋਂ ਅਸੀਂ ਕੋਈ ਰੇਹ ਸਪਰੇ ਨਹੀਂ ਪਾਈ ਹੈਗੀ।
ਹੂੰ। ਅੱਛਾ। ਤੁਸੀਂ ਬਈ ਇਹ ਜਿਵੇਂ ਆਮ ਆਪਣੇ ਰਸਾਇਣਿਕ ਖਾਦਾਂ ਵਾਲੇ ਬਾਗ ਲੱਗੇ ਅਮਰੂਦਾਂ ਦੇ, ਪੁਰਾਣੇ ਜੇ ਬਜ਼ੁਰਗਾਂ ਨੇ ਵੀ ਲਾਏ ਆ ਜਾਂ ਨਵੇਂ ਵੀ ਲਾ ਰਹੇ ਆ, ਸਾਰੇ ਰਸਾਇਣਿਕ ਖਾਦਾਂ ਵਾਲੇ ਲਾਉਂਦੇ ਆ। ਤੁਸੀਂ ਇਹ ਕੁਦਰਤੀ ਤਰੀਕੇ ਵਾਲਾ ਬਾਗ ਕਿਉਂ ਚੁਣਿਆ, ਵੀ ਤੁਹਾਨੂੰ ਕੀ ਇਹਦੇ 'ਚ ਫਾਇਦਾ ਮਿਲਿਆ?
ਫਾਇਦਾ ਬਈ ਜੀ ਔਰਗੈਨਿਕ ਨੂੰ ਲੈ ਕੇ ਜੇ ਆਪਾਂ ਕਹੀਏ ਵੀ ਕਮਰਸ਼ੀਅਲੀ ਬਹੁਤ ਜ਼ਿਆਦਾ ਫਾਇਦਾ, ਫਾਈਨੈਂਸ਼ੀਅਲੀ ਆਪਾਂ ਨੂੰ ਫਾਇਦਾ ਹੋ ਜਾਊਗਾ, ਉਹ ਤਾਂ ਨਹੀਂ ਆਪਾਂ ਫਿਲਹਾਲ ਅਜੇ ਆਪਾਂ ਐਕਸਪੈਕਟ ਕਰ ਸਕਦੇ।
ਹੂੰ
ਪਰ ਜੇ ਆਪਾਂ ਵੈਸੇ ਦੇਖੀਏ ਕਿ ਆਪਣੇ ਮਾਈਂਡ ਨੂੰ ਤਸੱਲੀ ਹੈ ਜਿਹੜੀ, ਜਾਂ ਕਹਿ ਲਓ ਕਿ ਹੁਣ ਇੰਨੀਆਂ ਬਿਮਾਰੀਆਂ ਵਧੀਆਂ ਹੋਈਆਂ, ਜਿੰਨਾ ਹੁਣ ਕੈਂਸਰ ਫੈਲਿਆ ਹੋਇਆ, ਸਾਰਾ ਜਿਹੜਾ ਆਪਣੇ ਕੋਲੇ ਰੇਹ ਸਪਰੇਅ ਹੈ ਜਿਹੜੀ ਇਹਦੀ ਦੇਣ ਹੀ ਆ ਸਭ ਕੁਛ, ਜਿਹੜੀਆਂ ਬਿਮਾਰੀਆਂ ਫੈਲੀਆਂ ਹੋਈਆਂ।
ਹੂੰ ਹੂੰ ਹਾਂਜੀ ਹਾਂਜੀ। ਹੂੰ
ਤਾਂ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਮੈਂ ਡਿਜੈਕਟ ਹੋ ਗਿਆ ਸੀਗਾ ਕਿ ਇੰਨੀ ਬਿਮਾਰੀ ਫੈਲੀ ਹੋਈ ਹੈ, ਤਾਂ ਇਹਨੂੰ ਠੀਕ ਕਰਨ ਦੇ ਲਈ ਆਪਾਂ ਕੀ ਕਰ ਸਕ ਕਰ ਸਕਦੇ ਹਾਂ। ਤਾਂ ਆਪਣਾ ਇੱਕ ਕਦਮ ਹੈ ਮੇਰਾ ਇੱਕ ਹੈ ਨਾ ਪੁੱਟਿਆ ਹੋਇਆ।
ਹੂੰ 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 ਉਹ ਇਸ ਵੀਡੀਓ ਵਿੱਚ ਤੁਹਾਨੂੰ ਦਿੱਤੀ ਹੋਈ ਜਾਣਕਾਰੀ ਜੇ ਵਧੀਆ ਲੱਗੀ ਤਾਂ ਇਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਅੱਗੇ ਹੋਰ ਕਿਸਾਨ ਭਰਾਵਾਂ ਤੱਕ ਸਾਂਝੀ ਜ਼ਰੂਰ ਕਰੋ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।